ਕਰੀ ਨਹੀਂ ਚੱਲੀ ਗਿਆ।
ਉਧਰ ਨੂੰ ਭੈਣ ਚੋਦਾ, ਤੈਨੂੰ ਮੈਂ ਪਹਿਲੇ ਹੀ ਕਿਹਾ ਸੀ, ਭੈਣ ਦੀ ਫੁੱਦੀ ਜਾਵੇ ਉਹ। ਆ ਜਿਹੜਾ ਤੈਨੂੰ ਮੈਂ ਪਹਿਲਾਂ ਭੈਣ ਜਾਉਣ ਦਾ ਕਿਹਾ, ਇੱਧਰ ਮੋੜ, ਇੱਧਰ ਕਿੱਥੇ, ਇੱਧਰ, ਇੱਧਰ।
ਗੱਡੀ ਆ ਗਈ ਭੈਣ ਚੋਦ ਬਾਈ।
ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਕੈ ਗੱਡੀਆਂ?
ਦੋ ਆ ਬਾਈ।
ਦੋ ਆ ਆਉਂਦੀਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਖਿੱਚ, ਖਿੱਚ, ਥੱਲੇ, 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 ਥੱਲੇ ਲੈ, ਥੱਲੇ। ਭੈਣ ਦੀ ਲੰਨ।
ਭੈਣ ਦੀ ਲੰਨ।
ਭੈਣ ਦੀ ਸ਼ੋ। ਇਧਰ ਮੂੰਹ ਤਾਂ ਘੁਮਾ ਦੇ ਮੇਰੇ ਨੀ ਯਾਰ, ਮੂੰਹ ਘੁਮਾ ਦੇ ਭੈਣ ਚੋਦਾ।
ਥੱਲੇ ਹੁਣ।
ਹਾਂ, ਇਹਨੂੰ ਘੁਮਾ ਇੱਧਰ ਨੂੰ।
ਮੇਰੇ ਵਾਲਾ।
ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ, ਖਿੱਚ ਲੈ ਯਾਰ, ਭੈਣ ਦਾ ਲੌੜਿਆ, ਭੈਣ ਦੀ ਫੁੱਦੀ ਆ ਵਾ। ਇੱਧਰ ਕਿੱਧਰ ਬਾੜ ਲਈ?
ਆ ਬਾਈ ਭੈਣ ਚੋ ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ ਭੈਣ ਚੋਦੋ? ਮਾਫ ਕਰਨਾ, ਗਾਲ ਨਿਕਲਦੀ ਆ।
ਉਹ ਭੈਣ ਚੋਦ।
ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ, ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ। ਜਵਾਕ ਨਾ ਥੱਲੇ ਦੇ ਦੀਂ। ਆਹ ਦੇਖੋ ਭੈਣ ਦੀ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਭੈਣ ਚੋ ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਾਈ ਉਹਨੇ।
ਖਿੱਚਾ ਮੋੜ ਮੋੜ। ਭੈਣ ਚੋਦ। ਕਿਰਾਂ ਰੁਲ ਗਈਆਂ।
ਹਾਂ ਬਾਈ।
ਪਿੰਡ ਚ, ਪਿੰਡ ਚ ਵੜ, ਪਿੰਡ ਚ, ਪਿੰਡ ਚ ਵੜ।
ਪਿੰਡ ਨੂੰ ਛੱਡ ਕੇ ਨਹੀਂ ਨਿਕਲੂਗੀ ਉੱਥੋਂ।
ਪਤਾ ਨਹੀਂ ਕਿਹੜੀ ਨੇ। ਕੈ ਗੱਡੀਆਂ ਓਏ?
ਚਾਰ ਗੱਡੀਆਂ ਬਈ।
ਹੈਂ?
ਚਾਰ ਆ, ਇਧਰ ਉੱਤੇ ਜਿਹੜੀ ਗੱਡੀ ਆ ਗਈ ਉੱਤੇ ਜਮਾ।
ਖਿੱਚ ਕੇ ਹੌਲੀ ਹੌਲੀ ਊਂ ਨਾ ਭੈਣ
ਪੌਲਾ ਬਾਈ ਮੂਹਰੇ।
ਪਿੰਡ ਆ ਭੈਣ ਫੇਰ ਘੁੰਮ ਗਿਆ ਓਏ।
ਹਾਂ।
ਆ ਫੇਰ ਘੁੰਮ ਗਿਆ। ਸੋ ਜੇ ਤੁਸੀਂ ਅੱਜ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਇਹ ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਫਿਰ ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਉਹ, ਤੁਸੀਂ ਉੱਠ ਕੇ ਇੱਥੋਂ ਆ ਜਾਓ ਓਏ।
ਕਿਹੜਾ ਹੱਥ ਕਰਾਂ, ਕਿਹੜਾ ਹੱਥ ਕਰਾਂ, ਇੱਧਰ ਨੂੰ ਸੱਜੇ।
ਇੱਧਰ, ਇੱਧਰ ਮੋੜ ਦੇ, ਇੱਧਰ ਮੋੜ। ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੀ ਉੱਥੇ ਝੋਕ ਦੇ ਉੱਥੇ ਓਨੇ ਹੀ ਲਿਆਓ ਬੰਦੇ ਯਾਰ, ਓਨੇ ਬੰਦੇ ਤੁਸੀਂ ਪਹੁੰਚ ਕੇ, ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ ਇੱਥੇ। ਕਿੰਨਿਆਂ ਕੁ ਨੂੰ ਰੋਕ ਲੈਣਗੇ ਯਾਰ, ਕਿੰਨਿਆਂ ਕੁ ਨੂੰ ਨਾਕੇ ਲਾ ਦੇਣ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ, ਡਾਈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ police ਦੀ ਸਟੇਜ, ਉਹਨੂੰ police ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ, ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ। ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ।
ਗੱਡੀਆਂ ਦੋ ਮਿਲੇ ਦੂਜੇ ਪਾਸੇ ਦੀ ਹੋ ਗਈਆਂ ਬਾਈ।
ਨਹੀਂ, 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 ਤੂੰ ਖਿੱਚੀ ਚੱਲ ਮਾੜਾ ਜਿਹਾ। ਆਹੀ ਆ ਯਾਰ।
ਦੋ ਉਹ ਮਗਰ ਆ ਬਾਈ।
ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕੇਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ, ਫੜ ਲੈਣ ਯਾਰ, ਚਾਹੇ ਲੱਖ ਫੜ ਲੈਣ। ਉਹ ਪਿੰਡ 'ਚ ਵਾੜ ਦੇ, ਇੱਥੇ ਗਲੀ 'ਚ ਵਾੜ।
ਗੱਡੀਆਂ ਮੈਨੂੰ ਐ ਲੱਗਦਾ ਬਈ ਦੋ ਇਹਨਾਂ ਨੇ ਮੂਹਰੇ ਕਰ ਦਿੱਤੀਆਂ।
ਨਹੀਂ, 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 ਤੂੰ ਕੇਰਾਂ ਪਿੰਡ 'ਚ ਤਾਂ ਵਾੜ। ਭਗਵੰਤ ਸਿਆਂ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿਆਂ ਬੁੱਚੜਾਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ, ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ, ਉੱਠਣਗੇ ਇਹ, ਯਾਦ ਰੱਖੀਂ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ? ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਅਰ ਗੂਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਗਿੱਛ ਇਹਦੀ।
ਕਿੱਧਰ ਨੂੰ
ਕਰ ਲੈ ਇਹਨੂੰ ਕਹਿ ਭੈਣ।
ਹੈਂ?
ਨਹੀਂ, ਨਹੀਂ, ਉਹ ਸਿੱਧਾ, ਸਿੱਧਾ ਵਾੜ, ਸਿੱਧਾ ਵਾੜ, ਸਿੱਧਾ ਵਾੜ ਦੇ, ਸਿੱਧਾ ਯਾਰ, ਸਿੱਧਾ ਵਾੜ ਦੇ ਨਾ ਯਾਰ, ਗੁੱਸਾ ਹੈ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਆਪਾਂ ਨੂੰ। ਟਰੈਕਟਰ ਮੂਹਰੇ ਕਰਦੇ
ਟਰੈਕਟਰ ਮੂਹਰੇ ਕਰਾਉਂਦਾ ਸੀ ਬਾਈ।
ਟਰੈਕਟਰ ਮੂਹਰੇ ਕਰਾਈ ਜਾਂਦੇ ਆ।
ਭੈਣ ਚੋਦ।
ਕਹਿੰਦੇ ਚੋਰ ਆ, ਮੂਹਰੇ ਕਰਦੇ।
ਖਿੱਚ ਖਿੱਚ ਖਿੱਚ। ਚੋਰ ਆ ਕਹਿੰਦੇ।
ਕਹਿੰਦੇ ਚੋਰ ਆ।
ਹਾਂ, ਕਹਿੰਦੇ ਚੋਰ ਆ, ਮੂਹਰੇ ਕਰਦੇ, ਕਹਿੰਦੇ ਟਰੈਕਟਰ ਮੂਹਰੇ ਕਰਦੇ।
ਭੈਣ ਮੋੜ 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 ਮੋੜ।
ਉੱਤਰ ਕੇ ਭੱਜ ਲੈ ਮਿੱਤਰਾ, ਮੋੜ ਛੇਤੀ ਉੱਤਰ ਕੇ ਭੱਜ ਲੈ।
ਹੈ ਖੜ ਜਾ, ਖੜ, ਮੋੜ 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 ਮੋੜ।
ਇਧਰ ਉੱਤਰ ਕੇ ਭੱਜ ਲਿਆ, ਆ ਕੇ ਟਾਕੀ ਪੱਟ, ਟਾਕੀ ਪੱਟ।
ਭੈਣ ਚੋਦ ਟਾਕੀ ਲੱਗਿਆ ਓਏ। ਖੜ ਖੜ, ਮੋੜ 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 ਮੋੜ।
ਆ ਗਿਆ ਉੱਤੇ ਚੜਿਆ
ਗਲੀ ਬੰਦ ਹੋ ਗਈ
ਭੈਣ ਦਾ ਯਾਰਾ ਬੰਦ ਵੀ ਚ ਬਾੜ ਲਈ। ਮੋੜ ਮੋੜ ਮੋੜ, ਭੈਣ ਦਾ ਯਾਰਾ ਮੋੜ ਲਾ।
ਬਾਈ, ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮਾਰ
ਓ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾ ਕਰਦੀ, ਦੇਖੋ ਆ ਗੁੰਡਾ ਕਰਦੀ, ਆ ਗੁੰਡਾ ਕਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾ ਕਰਦੀ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ ਇਹਨਾਂ ਦੀ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ, ਆ ਗੁੰਡਾ ਕਰਦੀ ਦੇਖੋ police ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ, ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਸ਼ੀਸ਼ਾ ਨਾ ਮੜਾਇਆ। ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਰੇ ਗੱਡੀ ਵਿੱਚ ਉੱਤੇ।
ਉਹ ਰੇੜੀ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ
ਅੱਗ ਲਾ ਦਿਓ ਹੀ ਮਾਰ ਦਿਓ,
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, Lakhasihna ਘੇਰ ਲਿਆ, ਲੁਧਿਆਣੇ ਜਾਂਦਾ।
ਨਵੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ, ਕਾਹਦੇ ਲਈ ਦੱਸੋ?
ਗਲਤ ਕਰਦੇ ਸੀ ਅਸੀਂ ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ,
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਉਹ ਲੋਕ ਫੁੱਦੂ ਆ ਭੈਣ ਚੋਦ।
ਉਹ ਰੇੜੀ ਵਾਲਾ ਵੀ ਜਾਣ ਕੇ ਵਿੱਚ ਲਵਾਤਾ ਬਾਈ, ਗੱਡੀਆਂ ਲੰਘ ਜੇ।
ਆ ਰੇੜੀ ਵਾਲੇ ਨੂੰ ਕਹ ਹੁਣ ਤੱਕ ਕਿੱਥੋਂ ਨੂੰ।
ਹੁਣ ਗੱਡੀ ਨੀ ਨਿਕਲਣੀ ਬਾਈ, ਗਲੀ ਭੀੜੀ ਆਈ, ਫਸ ਗਈ ਇਹਦੀ। ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ ਭੈਣ ਚੋਦ ਪਿੰਡ ਦੇ।
ਇਹ ਰਾਮਾ ਪਤਾ ਨਹੀਂ ਕਿਹੜਾ।
ਰਾਮਾ ਸ਼ਾਇਦ, ਰਾਮਾ ਪਿੰਡ ਆ
ਨਹੀਂ ਨਹੀਂ, ਇਹ ਤਾਂ ਯਾਰ ਭੈਣ ਚੋ ਲੁਧਿਆਣੇ ਦੇ ਨੇੜੇ ਸੀਗਾ ਉਹ ਤਾਂ। ਕੀ ਨਾਂ ਭੈਣ ਚੋ ਯਾਰ ਇਹਦਾ, ਕੀ ਨਾਂ ਦੀ ਯਾਰ ਭੈਣ ਚੋ ਪਿੰਡ ਦਾ ਵੀ ਪਤਾ ਨਹੀਂ ਲੱਗਿਆ,
ਸ਼ੀਸ਼ਾ ਚੱਕ ਲੈ, ਸ਼ੀਸ਼ਾ ਚੱਕ ਲਿਆ, ਸ਼ੀਸ਼ਾ ਚੱਕ। ਨਹੀਂ ਨਹੀਂ, ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰ ਤੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਜੋ ਲੁਧਿਆਣੇ ਦੇ ਉਹਦੇ ਉਰਲੇ ਪਾਸੇ,
ਪਤਾ ਨਹੀਂ ਕਿਹੜਾ ਭੈਣ ਚੋ।
ਮੁੱਲਾਪੁਰ ਦੇ ਨਾਲ ਇਧਰਲੀ ਸਾਈਡ ਯਾਰ।
ਉਹ ਟਰੈਕਟਰ ਜਾਂ ਨੇ ਮਰਵਾਤਾ ਸੀ ਉੱਥੇ।
ਇਹ ਨਹੀਂ ਖੁੱਲਦੀ। ਭੰਨੋ ਭੰਨੋ ਭੰਨੋ। ਸਟੀਕਰ ਟਾਕੀ ਪੱਟੀ ਜਾਊ,
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ ਪੱਟਣ ਦੇ ਯਾਰ।
ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ।
ਪੱਟ ਦੇਣ ਦੇ, ਪੱਟ ਦੇਣ ਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੁੱਚੜਾਂ ਦਾ ਹਾਲ ਓਏ, ਬੁੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ। ਉਹ ਲੱਖ ਦੀ ਲਾਹਨਤ ਆ, ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਉਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਮਾਰੀ। ਕਰ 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 ਕਰ।
ਪਿੱਛੇ ਗੱਡੀ ਲੱਗੀ ਨਾਲ।
ਆਹ ਉੱਤੇ ਵਿੱਚ ਮਾਰੀ
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਮਗਰ ਬੈਂਪਰ ਚ।
ਮੂਹਰੇ ਮੁੜਦੀ ਨਹੀਂ।
ਨਾ।
ਨਹੀਂ ਨਿਕਲਣਾ ਬਾਈ, ਨਹੀਂ, ਤੂੰ ਭੰਨ ਦਿਓ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ। ਫੁੱਦੂ ਲੋਕ ਆ ਭੈਣ ਚੋਦ, ਘਰਾਂ 'ਚ ਵੜੀ ਜਾਂਦੇ ਆ ਭੈਣ ਚੋਦ ਫੁੱਦੂ ਆ ਓਏ।
ਲਾਓ ਦੇਖੀ ਖੜੇ ਆ ਕੱਛਾਂ 'ਚ ਹੱਥ ਦਿੱਤੇ ਆ ਬਾਈ ਇਹਨਾਂ ਦੇ।
ਭੈਣ ਦੇ ਯਾਰੋ, ਇਹਨਾਂ ਨੂੰ ਇਹ ਨਹੀਂ ਪਤਾ ਭੈਣ ਦੀ ਲੰਨ।
ਵੀ ਤੁਹਾਡੇ ਖਾਤਰ ਭੈਣ ਤੁਰੇ ਫਿਰਦੇ ਆ, ਤੁਸੀਂ ਆਪਦੇ 12 ਚ ਵੀ ਨੀ ਨਿਕਲ ਸਕਦੇ। ਇੱਥੇ ਪਿੰਡ ਇਕੱਠਾ ਕਰ ਲਓ ਹੋਕਾ ਦੇ ਕੇ, ਦੱਸ ਭੈਣ।
ਮੈਂ ਤੈਨੂੰ ਇਧਰ ਆ ਕੇ ਪਰਲੀ ਗਲੀ ਮੋੜ ਲਾ, ਗਲੀ ਭੀੜੀ ਸੀ ਇਹ।
ਉਹ ਤੂੰ ਭੈਣ ਚ ਲੌੜਿਆ ਆ ਭੈਣ ਚੋਦੋ, ਮੈਂ ਤੁਹਾਨੂੰ ਉਹਦੀ ਭੈਣ ਚੋਦੋ ਮੈਂ ਲੌੜਾ ਲਗਾ ਦੀ ਤੈਨੂੰ ਮੈਂ ਕਹੀ ਜਾਂਦਾ ਵੀ ਇਹ ਗੱਡੀ ਭੈਣ ਦੇ ਯਾਰ ਇੱਧਰ ਨੂੰ ਮੋੜ ਲਾ।
ਉਹ ਬਾਈ ਉਧਰ ਟਰੈਕਟਰ ਆ ਗਿਆ ਮੂਹਰੇ ਯਾਰ, ਮੈਂ ਕਿੱਧਰ ਮੋੜ ਲਿਆ ਉਧਰੋਂ ਟਰੈਕਟਰ 'ਚ ਬਾਈ ਦੀ ਗੱਡੀ ਮੂਹਰੇ।
ਤੈਨੂੰ ਮੈਂ ਉਹਦੀ ਕਹੇ ਮੈਂ ਗੱਡੀ police ਦੀ ਆ।
ਮੈਂ ਤਾਂ ਕਿਹਾ ਬਾਈ ਸਿੰਪਲ ਸਕਾਰਪੀਓ ਆਉਂਦੀ ਹੈ ਮੈਨੂੰ।
ਆਹ ਭੈਣ ਜਾਣਾ ਬਾਹਰ ਗਏ। ਇੱਕ ਪਿੰਡ ਭੈਣ ਚੋਦ ਨਹੀਂ ਪਤਾ ਕੀ ਨਾਂ ਪਿੰਡ ਦੇ ਯਾਰ। ਨਹੀਂ ਲੋਕਾਂ ਨੂੰ ਕਹਿ ਦੇ ਵੀ ਉਹ ਦੇਖ ਤਮਾਸ਼ਾ ਦੇਖੀ ਜਾਂਦੇ ਤਾਂ।
ਲੋਕ ਹੀ ਨਹੀਂ ਬਾਈ ਬਾਹਰ ਨਿਕਲ ਰਹੇ ਭੈਣ ਚੋਦ। ਹੋਰ
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ ਦਿੰਦੇ,
ਓ ਬਾਈ ਹੈਲੋ, ਓ ਬਾਈ, ਓ ਬਾਈ ਹੈਲੋ, ਓ ਬਾਈ ਹੈਲੋ। ਭੈਣ ਦੀ ਫੁੱਦੀ ਖੜਨ ਹੀ ਨਹੀਂ ਦਿੰਦੇ ਕਿਸੇ ਨੂੰ। ਨਾ ਨਹੀਂ ਭੈਣ ਜੀ ਦਾ ਮਾੜਾ ਜਿਹਾ ਪਿੰਡ ਚ ਹੁੱਕਾ ਹੱਕਾ ਵੱਜ ਜੇ ਫਿਰ ਤਾਂ ਠੀਕ ਆ, ਲੋਕ ਇਕੱਠੇ।
ਹੋਕਾ ਬਾਈ ਦੇਵੇ ਕੌਣ ਹੁਣ, ਉਹ ਤਾਂ ਉਹ ਖੜੇ ਆ।
ਭੈਣ ਦੇ ਘਰਾਂ ਲੋਕਾਂ ਨੂੰ ਆਹ ਦੇਖ ਵਿੱਚ ਫੋਨ ਦੱਬੀ ਤੁਰੇ ਜਾਂਦੇ ਆ ਭੈਣ ਦੀ।
ਇਹ ਤਾਂ ਹੁਣ ਲੋਕਾਂ ਨੂੰ,
ਉਹ ਖੜੇ ਆ ਲੋਕ ਭੈਣ ਘਰਾਂ ਮਰੇ ਨਿਕਲੇ
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ।
ਆਹ ਭੈਣ ਚੋ।
ਹੈਂ। ਨਾਲੇ ਪਤਾ ਲੱਗ ਗਿਆ ਉਹਨੂੰ ਵੀ ਲੱਖਾ ਬਾਈ। ਤਮਾਸ਼ਾ ਦੇਖੀ ਜਾਂਦੇ ਆ ਖੜੇ ਯਾਰ।
ਕੌਣ ਤਮਾਸ਼ੇ ਹੋਏ ਲੋਕ ਭੈਣ।
ਉਹ ਸਪੀਕਰ ਲੱਗੇ ਵੇ ਤਾਂ ਹਾਲਾ ਕੀ ਹੈ ਪਤਾ ਨਹੀਂ ਗੁਰਦੁਆਰਾ ਕੀ ਹੈ ਬਾਈ, ਤਾਂ ਜੁੰਟ ਲੱਗੀ ਹੋਈ ਹੈ।
ਆਹ ਮਤਲਬ ਕੀ ਹੈ, ਗੁਰਦੁਆਰਾ ਕੀ ਹੈ ਇਹ?
ਖੜਨ ਨਹੀਂ ਦਿੰਦੇ। ਉਹ ਮੂਹਰੇ
ਖੜਨ ਨਹੀਂ ਦਿੰਦੇ ਭੈਣ
ਉਹ ਬਾਹਰ
ਜਾ ਕੇ ਵੀ ਲੱਗੇ
ਦੇ ਯਾਰ, ਉਹ
ਡਵਾਈ ਜਾਂਦੇ ਆ ਲੋਕਾਂ
ਲੱਗੇ ਉਹ
ਖੜੀ ਨੇ ਖੜਨ ਨਹੀਂ ਦਿੰਦੇ।
ਦੇ।
ਉਹ ਦੇਖੋ
ਗਾਲਾਂ ਕੱਢੀ ਜਾਂਦੇ ਆ।
ਪਰ ਕਿੰਨਿਆਂ ਨੂੰ ਨਹੀਂ ਖੜਨ ਦੇਣੇ, ਕਿੰਨੇ ਹੋਣੇ ਆ police ਵਾਲੇ? 50 ਜਣੇ ਹੋਣੇ, ਹੋਰ ਕਿੰਨੇ ਕੁ ਹੋਣੇ ਆ ਭੈਣ ਤੇ ਪਿੰਡ ਤਾਂ ਇੰਨਾ।
ਤੇਰੇ ਵਾਲਾ ਫੋਨ ਚੱਲਦਾ, ਤੈਨੂੰ ਫੋਨ ਲਾ।
ਫੋਨ ਬਈ ਹੁਣ ਇੱਥੇ ਬੰਦ ਸੀ।
ਸ਼ੀਸ਼ਾ ਭੰਨਣਾ ਬਾਈ।
ਕੋਈ ਨਹੀਂ, ਕੋਈ ਨਹੀਂ, ਭੰਨ ਦੇ, ਭੰਨ ਦੇ। ਆ ਦੇ, ਆ ਦੇ ਬੱਚੜੋ, ਉਹ ਬੱਚੜੋ, ਕੋਈ ਨਹੀਂ, ਭੰਨ ਦੋ। ਆ ਦੇਖੋ ਬੱਚੜੋ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤੀਓ, ਉਹ ਲਾਹਨਤੀਓ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।